ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ। ਬੀਪ ਲਾਣੀ ਪੈਣੀ ਆ ਉਰੇ। ਜੈ ਸ਼੍ਰੀ ਰਾਮ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਜਿਵੇਂ ਕਿ ਮੈਂ ਅਕਸਰ ਹੀ ਕਹਿੰਦਾ ਹੁੰਦਾ ਕਿ ਤੁਸੀਂ ਆਪਣੇ ਫ੍ਰੀ ਟਾਈਮ ਦੇ ਵਿੱਚ ਕਿਸੇ ਨਾ ਕਿਸੇ ਸੰਸਥਾ ਦੇ ਨਾਲ ਮਿਲ ਕੇ ਕੋਈ ਸੇਵਾ ਦਾ ਕਾਰਜ ਜ਼ਰੂਰ ਕਰਿਆ ਕਰੋ। ਤਾਂ ਜਿਵੇਂ ਕਿ ਅੱਜ ਸੰਡੇ ਸੀਗਾ, ਤਾਂ ਸਵੇਰੇ ਪੰਜ ਵਜੇ ਉੱਠ ਗਏ ਆ ਤੇ ਭਾਦਸੋ ਵੀਹ ਟੀਮ ਦੇ ਨਾਲ ਅੱਜ ਚੱਲੇ ਆ ਭਾਦਸੋ ਸੇਵਾ ਕਰਨ, ਕਿਉਂਕਿ ਉਹ ਹਰ ਹਫਤੇ ਐਤਵਾਰ ਨੂੰ ਉੱਥੇ ਭਾਦਸੋ ਜਾ ਕੇ ਆਪਣੇ ਉੱਥੇ ਬੰਦਰਾਂ ਨੂੰ ਤੇ ਗਊਆਂ ਨੂੰ ਜਾਂ ਕੋਈ ਵੀ ਜਿਹੜੇ ਜਾਨਵਰ ਹੁੰਦੇ ਨੇ ਉੱਥੇ, ਉਹਨਾਂ ਨੂੰ ਖਾਣਾ ਪਾਉਂਦੇ ਨੇ, ਫਰੂਟਸ ਪਾਉਂਦੇ ਨੇ ਜਾਂ ਮਿੱਠੀ ਰੋਟੀਆਂ ਪਾਉਂਦੇ ਨੇ। ਸੋ ਅੱਜ ਮੈਂ ਸੋਚਿਆ ਕਿ ਉਹਨਾਂ ਨਾਲ ਸਮਾਂ ਬਿਤਾਇਆ ਜਾਵੇ, ਅੱਜ ਦੀ ਸਵੇਰ ਉਹਨਾਂ ਦੇ ਨਾਂ ਕੀਤੀ ਜਾਵੇ। ਤੇ ਸਵੇਰੇ ਸਵੇਰੇ ਉੱਠ ਕੇ ਮਤਲਬ ਇੰਨੀ ਪੋਜ਼ੀਟਿਵਿਟੀ ਆਉਂਦੀ ਹੈ, ਤੁਸੀਂ ਇੰਨੇ ਪੋਜ਼ੀਟਿਵ ਹੋ ਜਾਂਦੇ ਹੋ ਉੱਠ ਕੇ, ਤੇ ਉੱਤੋਂ ਜੇ ਤੁਸੀਂ ਇੰਨਾ ਪੋਜ਼ੀਟਿਵ ਕਾਰਿਆ ਕਰਨ ਜਾ ਰਹੇ ਹੋ ਤਾਂ ਹੋਰ ਵੀ ਪੋਜ਼ੀਟਿਵਿਟੀ, ਮਤਲਬ ਸਾਰਾ ਦਿਨ ਇੰਨਾ ਵਧੀਆ ਜਾਣੇ ਵਾਲਾ ਅੱਜ ਦਾ। ਮੈਂ ਤੁਹਾਨੂੰ ਸਾਰਾ ਉੱਥੇ ਜਾ ਕੇ ਦਿਖਾਉਣਾ ਕਿ ਕਿਵੇਂ ਆ, ਕਿਵੇਂ ਸੇਵਾ ਕਰਦੇ ਆ ਤੇ ਸਭ ਕੁਝ ਕਿਵੇਂ ਹੋ ਰਿਹਾ। ਕਿ ਮਤਲਬ ਰੂਹ ਇੰਨੀ ਕੁ ਖੁਸ਼ ਹੁੰਦੀ ਹੈ ਉੱਥੇ ਜਾ ਕੇ। ਤਾਂ ਹੀ ਮੈਂ ਸਾਰਿਆਂ ਨੂੰ ਕਹਿੰਦਾ ਹੁੰਦਾ ਕਿ ਹਫ਼ਤੇ ਦੇ ਵਿੱਚ, ਦਸ ਦਿਨ ਦੇ ਵਿੱਚ, ਮਹੀਨੇ ਦੇ ਵਿੱਚ, ਜਦ ਵੀ ਤੁਹਾਨੂੰ ਟਾਈਮ ਲੱਗੇ ਨਾ, ਇੱਕ ਦਿਨ ਕਿਸੇ ਨਾ ਕਿਸੇ ਦੇ ਸੰਸਥਾ ਦੇ ਨਾਲ ਜੁੜ ਕੇ ਜ਼ਰੂਰ ਲਾਇਆ ਕਰੋ। ਅਸੀਂ ਵੀ ਸੰਸਥਾ ਚਲਾਉਂਦੇ ਹਾਂ, ਪਰ ਅਸੀਂ ਬਾਕੀ ਸੰਸਥਾ ਦੇ ਨਾਲ ਜੁੜ ਕੇ ਜ਼ਰੂਰ ਚੱਲਦੇ ਹਾਂ, ਕਿਉਂਕਿ ਆਪਾਂ ਨੂੰ ਪਤਾ ਕਿ ਰਲ ਮਿਲ ਕੇ ਹੀ ਚੱਲਣਾ ਪੈਣਾ। ਕਈ ਲੋਕ ਹੇਟ ਕਰਦੇ ਨੇ ਇੱਕ ਦੂਜੇ ਤੋਂ ਕਿ ਹਾਂ ਬਈ ਉਹਦੀ ਸੰਸਥਾ ਦਾ ਸਾਡੇ ਤੋਂ ਵੱਧ ਨਾਂ ਹੋ ਰਿਹਾ ਹੈ। ਬਾਈ ਇਹ ਸਭ ਕੁਝ ਕੁਝ ਨਹੀਂ ਰੱਖਿਆ ਹੈਗਾ, ਤੁਸੀਂ ਚੱਲੋ ਆਪਦਾ ਸਾਰਿਆਂ ਨਾਲ ਰਲ ਮਿਲ ਕੇ ਚੱਲੋ, ਕਿਉਂਕਿ ਕੰਮ ਤਾਂ ਹੀ ਹੁੰਦੇ ਨੇ। ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਜੇ ਸਾਰੇ ਤੁਹਾਡੇ ਨਾਲ ਨੇ ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ, ਕੁਝ ਵੀ ਕਰ ਸਕਦੇ ਹੋ। ਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਥੋੜਾ ਹਨੇਰਾ ਹੋ ਗਿਆ ਤਾਂ ਮੈਂ ਥੋੜਾ ਕਾਲਾ ਦਿਖ ਰਿਹਾ ਹੋਊਗਾ, ਤਾਂ ਆਵਾਜ਼ ਨਾ ਸਾਰੇ, ਕਿਉਂਕਿ ਉਰੇ ਲਾਈਟ ਨਹੀਂ ਸੀਗੀ ਤੇ ਸਵੇਰ ਦਾ ਹਲੇ ਪੰਜ ਸਵਾ ਪੰਜ ਦਾ ਟਾਈਮ ਹੋਇਆ। ਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣਿਓ ਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਇੱਕ ਰਿਕਵੈਸਟ ਕਰਦਾ ਕਿ ਵੀਡੀਓ ਦੇਖ ਕੇ ਆਪਦੇ ਰਿਵਿਊ ਜ਼ਰੂਰ ਦਿਆ ਕਰੋ ਤੇ ਇਹਨੂੰ ਅੱਗੇ ਆਪਦੇ ਦੋਸਤਾਂ ਕੋਲ, ਆਪਦੇ ਪਰਿਵਾਰਕ ਮੈਂਬਰਾਂ ਕੋਲ, ਆਪਦੇ ਰਿਸ਼ਤੇਦਾਰਾਂ ਕੋਲ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਕੀ ਪਤਾ ਉਹਨਾਂ ਚੋਂ ਕਿਹਨੇ ਮੋਟੀਵੇਟ ਹੋ ਕੇ ਇਹ ਕਾਰਿਆਂ ਦੇ ਵਿੱਚ ਆ ਕੇ ਸੇਵਾ ਕਰਨੀ ਸ਼ੁਰੂ ਕਰ ਦੇਣੀ ਹੈ। ਤੇ ਉਹਦੀ ਦੁਆ ਜਿੰਨੀ ਉਹਨੂੰ ਲੱਗੂਗੀ, ਉਹਦਾ ਜਿੰਨਾ ਫਲ ਉਹਨੂੰ ਮਿਲੂ, ਉਨਾ ਫਲ ਤੁਹਾਨੂੰ ਹੀ ਵੀ ਮਿਲੂਗਾ, ਕਿਉਂਕਿ ਤੁਸੀਂ ਉਹ ਸੀ ਜਿਹਨੇ ਸ਼ੇਅਰ ਕੀਤਾ ਤਾਂ ਹੀ ਉਹਦੇ ਦਿਮਾਗ ਦੇ ਵਿੱਚ ਆਇਆ ਕਿ ਹਾਂ ਬਈ ਅਸੀਂ ਵੀ ਐਵੇਂ ਕਰ ਸਕਦੇ ਸੀ। ਸੋ ਸ਼ੇਅਰ ਕਰਨੇ ਵਾਲਾ ਵੀ ਇੱਕ ਬਹੁਤ ਬੜਾ ਰੋਲ ਪਲੇ ਕਰਦਾ। ਤੇ ਅੱਗੇ ਵੀਡੀਓ ਤੱਕ ਜ਼ਰੂਰ ਬਣੇ ਰਹੋ ਤੇ ਦੇਖਿਓ ਸਾਰੀ ਵੀਡੀਓ।
ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਠ ਦਸੰਬਰ ਦੋ ਹਜ਼ਾਰ ਚੌਵੀ ਜੀ, ਅੱਜ ਗਊ ਮਾਤਾ ਦੀ ਕਿਰਪਾ ਦੇ ਨਾਲ ਜੀ ਨੌਂ ਕੁਇੰਟਲ ਕੇਲਾ ਜੀ ਤੇ ਸਾਢੇ ਤਿੰਨ ਕੁਇੰਟਲ ਮਿੱਠੀ ਰੋਟੀ ਆਈ ਹੈ ਜੀ। ਗਊ ਮਾਤਾ ਸਭ ਦੀ ਹਾਜ਼ਰੀ ਕਬੂਲ ਕਰੇ ਜੀ ਤੇ ਸਭ ਨੂੰ ਤੰਦਰੁਸਤੀ ਬਖਸ਼ੇ ਜੀ। ਤੇ ਰੇਲਵੇ ਰੋਡ ਮੰਗਤ ਰਾਏ ਦਾ ਅਸੀਂ ਸਪੈਸ਼ਲ thanks ਕਰਦੇ ਹਾਂ ਜੀ, ਉਹ ਹਰ ਵਾਰ ਸਾਨੂੰ ਆਟੇ ਦੀ ਸੇਵਾ ਲਗਾਉਂਦੇ ਆ ਜੀ, ਔਰ ਜਿਹੜੇ ਮੈਂਬਰ ਸਾਨੂੰ ਸੇਵਾ ਸਾਥ ਸਹਿਯੋਗ ਭੇਜਦੇ ਆ ਜੀ, ਅਸੀਂ ਸਭ ਦਾ ਧੰਨਵਾਦ ਕਰਦੇ ਜੀ। ਜੈ ਸ਼੍ਰੀ ਰਾਮ।
ਕਿਆ ਸ਼ਾਨਦਾਰ ਵਿਊ ਹੈ, ਇੱਧਰ ਸੂਰਜ ਚੜ੍ਹ ਰਿਹਾ ਹੈ ਸਾਰੀ ਵਾਨਰ ਸੇਨਾ। ਆਹ ਦੇਖੋ ਕੀ ਹਲੇ ਮੈਂ ਕਹਿੰਦਾ ਦਸ ਗਿਆਰਾਂ ਸਾਲ ਦਾ ਮੁੰਡਾ, ਤੇ ਦੇਖ ਲਓ,
ਕਹਿੰਦੇ ਰੁਕਿਓ ਦਸ ਗਿਆਰਾਂ ਸਾਲ ਦਾ ਵੀ ਨਹੀਂ ਹੈਗਾ, ਹੈਗਾ ਦਸ ਗਿਆਰਾਂ ਤੇਰਾਂ ਤੇਰਾਂ ਸਾਲ ਦਾ ਹੈ ਬਾਈ।
ਤੇ ਤੇਰਾਂ ਸਾਲ ਕਾ, ਕਿਆ ਬਾਤ ਹੈ ਬਾਈ ਯਾਰ, ਇੰਸਪੀਰੇਸ਼ਨ ਆ ਬਾਈ ਤੂੰ ਬਾਕੀ ਮੁੰਡਿਆਂ ਲਈ।
ਤੇ
ਬਾਕੀ ਤਾਂ ਅੱਜ ਕੱਲ੍ਹ ਫੋਨ ਤੇ ਪਬਜੀ ਉਹ ਖੇਲਦੇ ਨੇ ਕਿ ਨਹੀਂ? ਤੂੰ ਵੀ ਖੇਲਦਾ ਪਬਜੀ?
ਪਬਜੀ ਆ ਰਿਹਾ ਪਬਜੀ ਦੇ ਨਾਲ ਧੋਖਾ ਹੀ ਹੋ ਗਿਆ ਯਾਰ।
ਕੱਲ ਨੂੰ ਧੋਖਾ ਹੀ ਕਰ
ਤੂੰ ਵੀ ਖੇਡਦਾ ਪਬਜੀ? ਚੱਲ ਕੋਈ ਨਾ, ਤੂੰ ਤਾਂ ਨਹੀਂ ਖੇਡਦਾ ਪਬਜੀ? ਚੱਲ ਫੇਰ ਕਹਿ ਤਾ।
ਇਹ ਪਬਜੀ ਨਹੀਂ ਹੈ, ਫ੍ਰੀ ਫਾਇਰ ਪਲੇਅਰ ਹੈ।
ਨਹੀਂ ਨਹੀਂ ਬਾਈ ਸੇਵਾ ਕਰਨ ਆਇਆ ਯਾਰ ਸਵੇਰੇ, ਸਾਡੇ ਤੋਂ ਨਹੀਂ ਪੰਜ ਵਜੇ ਉੱਠ ਹੁੰਦਾ, ਉਹ ਪੰਜ ਵਜੇ ਉੱਠ ਗਿਆ ਦੇਖ ਲੈ।
ਫਿਰ ਕੈਂਡੀ ਕ੍ਰਸ਼ ਖੇਲਣਾ।
ਮੈਂ ਤਾਂ ਅੱਜ ਤੁੱਕੇ ਸਿਰ ਉੱਠ ਗਿਆ ਤੇ ਆ ਗਿਆ, ਨਹੀਂ ਤਾਂ ਹਾਲੇ ਤੱਕ ਸੁੱਤੇ ਹੀ ਪਏ ਹੋਣਾ ਸੀਗਾ। ਹੋਰ ਯਾਰ ਆ ਇਹਨੂੰ ਰੋਟੀ ਪਾ ਦੇ ਯਾਰ ਬਾਈ, ਭੱਜੀ ਆਉਂਦੀ ਆ ਵਿਚਾਰੀ। ਓ ਯਾਰ ਆਹ ਗੱਲਾਂ ਨਾ ਕਰੋ ਤੁਸੀਂ, ਕਿਹੜੀਆਂ ਗੱਲਾਂ ਕਰੀ ਜਾਂਦੇ ਹੋ?
ਸ਼ੁੱਧ ਸ਼ਾਕਾਹਾਰੀ ਵਲੌਗ ਹੈ।
ਬੀ ਬੀਪ ਲਾਣੀ ਪੈਣੀ ਆ ਉਰੇ।
ਮੈਂ ਕਿਹਾ ਸ਼ੁੱਧ ਸ਼ਾਕਾਹਾਰੀ ਵਲੌਗ ਚੱਲ ਰਿਹਾ। ਅੰਕਲ ਜੀ ਸ਼ਸ਼ੀ, ਅੰਕਲ ਜੀ, ਅੰਕਲ ਜੀ ਦੋ ਸ਼ਬਦ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ
ਜੈ ਸ਼੍ਰੀ ਰਾਮ,
ਜੈ ਸ਼੍ਰੀ
ਰਾਮ।
ਜੈ ਸ਼੍ਰੀ ਰਾਮ।
ਥੋੜਾ ਉਹ ਨਹੀਂ ਬੋਲੇ, ਸੈਂਸਰ ਹੋਣੀ ਆ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ।
ਉਹ ਆ ਦੇਖ, ਵਾਹ, ਬ੍ਰੇਕਾਂ ਇਹਨਾਂ ਤਾਂ ਲੱਗਣੀਆਂ ਨਹੀਂ, ਲੱਤਾਂ ਛਾਂਗ ਦੇਣੀਆਂ ਨੇ ਸਾਡੀ। ਮੈਨੂੰ ਉਹੀ ਤਾਂ ਡਰ ਪਿਆ ਹੋਇਆ। ਉਹ ਨਹੀਂ, ਮੈਂ ਮੈਂ ਉਹ ਨਾ।
ਇੰਨੀਆਂ ਤਾਂ ਥੋੜਾ ਸੇਵ ਕਰ ਲੈਂਦਾ।
ਸੋ ਜੀ ਅਖੀਰ ਦੇ ਵਿੱਚ ਬਸ ਇਹੀ ਕਹੂੰਗਾ ਕਿ ਇਹੀ ਮੈਸੇਜ ਹੈ ਅੱਜ ਦਾ, ਇਹੀ ਮੈਸੇਜ ਹੈ ਕਿ ਇਹਨਾਂ ਨੂੰ ਵੀ ਪਿਆਰ ਕਰੋ। ਇੱਕ ਰੋਟੀ ਦੇਣ ਨਾਲ, ਥੋੜ੍ਹਾ ਜਿਹਾ ਪਿਆਰ ਕਰਨ ਨਾਲ ਕੁਛ ਨਹੀਂ ਘਟੂਗਾ। ਅਤੇ ਭਾਦਸੋ ਬੀੜ ਟੀਮ ਖੰਨਾ ਦਾ ਮੈਂ ਬਹੁਤ ਬਹੁਤ ਸ਼ੁਕਰੀਆ ਕਰਦਾ ਅਤੇ ਜੋ ਇੰਨੀ ਸੇਵਾ ਕਰ ਰਹੇ ਨੇ, ਉਹ ਹਰ ਐਤਵਾਰ ਜਾਂਦੇ ਨੇ। ਅਤੇ ਉਹ ਤੋਂ ਇਲਾਵਾ ਵੀ ਸ਼ਹਿਰ ਦੇ ਵਿੱਚ ਕੋਈ ਵੀ ਇੰਜਰਡ ਹੋਵੇ, ਕੋਈ ਵੀ ਜਾਨਵਰ ਹੋਵੇ, ਕੋਈ ਵੀ ਹੈ ਨਾ ਆਪਣਾ, ਅਤੇ ਉਹਦੇ ਵਿੱਚ ਅੱਗੇ ਆਉਂਦੇ ਨੇ ਵੱਧ ਚੜ੍ਹ ਕੇ। ਨਵਜੀਵਨ ਵੈਲਫੇਅਰ ਸੁਸਾਇਟੀ ਨਾਲ ਵੀ ਕੰਧੇ ਨਾਲ ਕੰਧਾ ਮਿਲਾ ਕੇ ਮਦਦ ਕਰਦੇ ਨੇ, ਸੇਵਾ ਕਰਦੇ ਨੇ। ਅਤੇ ਮੈਂ ਇਸ ਵੀਡੀਓ ਦੇ ਜ਼ਰੀਏ ਸਪੈਸ਼ਲੀ thanks ਕਰਨਾ ਚਾਹੁੰਦਾ ਪੂਰੀ ਭਾਦਸੋ ਬੀੜ ਟੀਮ ਦਾ, ਜੋ ਕਿ ਹਮੇਸ਼ਾ ਨਾਲ ਖੜ੍ਹਦੀ ਹੈ, ਜੇ ਕਿਸੇ ਨੂੰ ਵੀ ਲੋੜ ਹੈ ਹਮੇਸ਼ਾ ਨਾਲ ਖੜ੍ਹਦੀ ਹੈ। ਬਹੁਤ ਬਹੁਤ ਸ਼ੁਕਰੀਆ ਪੂਰੀ ਭਾਦਸੋ ਬੀੜ ਟੀਮ ਦਾ।